ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਨਵੀਂ ਐਪੀਸੋਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਹਾਂਜੀ ਦੋਸਤੋ, ਚੈਨਲ ਦਾ ਨਾਮ ਬਦਲ ਰਹੇ ਹਾਂ। ਨਾਮ ਬਦਲਣ ਦੀ ਵਜ੍ਹਾ ਵੀ ਇਹੀ ਹੈ ਕਿ ਇੱਕ ਸ਼ਾਇਦ ਕਿਸੇ ਡੇਰੇ ਦੇ ਚੈਨਲ ਦੇ ਨਾਲ ਸਾਡਾ ਨਾਮ ਮਿਲਦਾ ਜੁਲਦਾ ਸੀ, ਜਿਸ ਦੇ ਕਰਕੇ ਦਰਸ਼ਕਾਂ ਦੇ ਵਿੱਚ ਕਾਫੀ ਭੁਲੇਖਾ ਪੈਂਦਾ ਸੀ। ਦਰਸ਼ਕਾਂ ਦੇ ਕਹਿਣ ਦੇ ਉੱਤੇ ਹੀ, ਉਹਨਾਂ ਦੀ ਸਲਾਹ ਦੇ ਉੱਤੇ ਹੀ ਅਸੀਂ ਆਪਣੇ ਚੈਨਲ ਦਾ ਨਾਮ ਬਦਲ ਕੇ Nirpakh Awaaz channel ਰੱਖ ਲਿਆ ਹੈ। ਸਿਰਫ ਨਾਮ ਬਦਲਿਆ ਹੈ, ਵਿਚਾਰ, ਤੱਥ ਤੇ ਜੋ ਜਾਣਕਾਰੀਆਂ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰਦੇ ਰਹੇ ਹਾਂ, ਉਹ ਇਸੇ ਤਰੀਕੇ ਨਾਲ ਬਿਨਾਂ ਕਿਸੇ ਬਦਲਾਅ ਦੇ ਜਾਰੀ ਰਹਿਣਗੀਆਂ। ਸੋ ਹੋਰ ਕਿਸੇ ਦੇਰੀ ਕੀਤੇ ਬਗੈਰ Nirpakh Awaaz ਦੀ ਇਸ ਐਪੀਸੋਡ ਨੂੰ ਅੱਗੇ ਵਧਾਉਂਦੇ ਹਾਂ। ਪੰਜਾਬ ਦੇ ਬਿਜਲੀ ਮਹਿਕਮੇ ਦੇ ਵਿੱਚ ਕਰੰਟ ਲਗਾਤਾਰ ਵੱਧ ਰਿਹਾ ਹੈ ਤੇ ਅਜਿਹਾ ਕੋਈ ਸੰਕੇਤ ਨਹੀਂ ਮਿਲ ਰਿਹਾ ਕਿ ਸਰਕਾਰ ਕਿਸੇ ਵੀ ਤਰੀਕੇ ਦਾ ਦਖਲ ਦੇਣ ਦੀ ਤਿਆਰੀ ਕਰ ਰਹੀ ਹੈ ਜਾਂ ਦਖਲ ਦੇਣ ਦਾ ਉਹਨਾਂ ਦਾ ਕੋਈ ਇਰਾਦਾ ਵੀ ਹੈ, ਤਾਂ ਕਿ ਬਿਜਲੀ ਮਹਿਕਮੇ ਅਤੇ ਉਸ ਦੇ ਮੁਲਾਜ਼ਮਾਂ ਦੇ ਵਿਚਕਾਰ ਲਗਾਤਾਰ ਵੱਧ ਰਹੇ ਟਕਰਾਅ ਨੂੰ ਦੂਰ ਕੀਤਾ ਜਾ ਸਕੇ ਜਾਂ ਫਿਰ ਇਸ ਮਸਲੇ ਦਾ ਕੋਈ ਹੱਲ ਕੱਢਿਆ ਜਾਵੇ। ਬੁੱਧਵਾਰ ਨੂੰ ਤਣਾਅ ਵਧਣ ਦੇ ਆਸਾਰ ਉਦੋਂ ਮਿਲੇ ਜਦੋਂ ਇੱਕ ਜੁਆਇੰਟ ਐਕਸ਼ਨ ਕਮੇਟੀ ਬਣਾ ਦਿੱਤੀ ਗਈ ਸਾਰੇ ਮੁਲਾਜ਼ਮਾਂ, ਇੰਜੀਨੀਅਰਾਂ ਅਤੇ ਪੈਨਸ਼ਨ ਧਾਰਕਾਂ ਵੱਲੋਂ। ਇਹ ਏਕਤਾ, ਜਿਸ ਨੂੰ ਬਿਜਲੀ ਬੋਰਡ ਦੇ ਇਤਿਹਾਸ ਦੇ ਵਿੱਚ ਬੇਮਿਸਾਲ ਮੰਨਿਆ ਜਾ ਰਿਹਾ ਹੈ, ਇਹ ਪਹਿਲੀ ਵਾਰ ਹੋਇਆ ਹੈ ਕਿ ਬਿਜਲੀ ਵਿਭਾਗ ਦੀਆਂ ਸਾਰੀਆਂ ਬ੍ਰਾਂਚਾਂ, ਜਿਨ੍ਹਾਂ ਦੇ ਵਿੱਚ ਸਾਰੇ ਮੌਜੂਦਾ ਮੁਲਾਜ਼ਮ ਸ਼ਾਮਲ ਹਨ, ਇੰਜੀਨੀਅਰ ਸ਼ਾਮਲ ਹਨ, ਐਚ ਆਰ ਹੋਵੇ, ਅਕਾਊਂਟਸ ਹੋਵੇ, ਜੇ ਈ ਹੋਣ, ਜੂਨੀਅਰ ਇੰਜੀਨੀਅਰ ਜਾਂ ਫਿਰ ਜਿੰਨੇ ਵੀ ਰਿਟਾਇਰਡ ਮੁਲਾਜ਼ਮ ਨੇ, ਜਿੰਨੇ ਵੀ ਪੈਨਸ਼ਨ ਧਾਰਕ ਨੇ, ਸਾਰੇ ਇੱਕ ਮੰਚ ਤੇ ਇੱਕੋ ਬੈਨਰ ਦੇ ਹੇਠ ਇਕੱਠੇ ਹੋਏ। ਤੇ ਇਸ ਏਕਤਾ ਦਾ ਤੇ ਸਰਕਾਰ ਦੇ ਖਿਲਾਫ ਵੱਧ ਰਹੀ ਨਾਰਾਜ਼ਗੀ ਦਾ ਕਾਰਨ ਯੂਨੀਅਨਾਂ ਇਹ ਦੇਖ ਰਹੀਆਂ ਹਨ ਕਿ ਇੱਕ ਤਾਂ ਯੋਜਨਾਬੱਧ ਤਰੀਕੇ ਦੇ ਨਾਲ ਬਿਜਲੀ ਖੇਤਰ ਦਾ ਨਿੱਜੀਕਰਨ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਮੰਗਾਂ ਉਹਨਾਂ ਦੀਆਂ ਉਹੀ ਹਨ ਕਿ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੂੰ ਵੇਚਣ ਤੋਂ ਅਸੀਂ ਰੋਕਣਾ ਚਾਹੁੰਦੇ ਹਾਂ। ਰੋਪੜ ਥਰਮਲ ਪਲਾਂਟ ਦੇ ਵਿੱਚ ਦੋ ਅੱਠ ਸੌ ਮੈਗਾਵਾਟ ਦੇ ਯੂਨਿਟ ਲਗਾਉਣੇ ਸੀ, ਉਸ ਦੇ ਵਿੱਚ ਦੇਰੀ ਹੋ ਰਹੀ ਹੈ, ਉਸ ਦਾ ਵਿਰੋਧ ਕਰ ਰਹੇ ਹਾਂ। ਪੰਜਾਬ ਸਰਕਾਰ ਦੀ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਜੋ ਖਰੜਾ ਆਇਆ ਹੈ, ਉਸ ਦੇ ਉੱਤੇ ਲਗਾਤਾਰ ਜੋ ਚੁੱਪੀ ਧਾਰੀ ਹੋਈ ਹੈ, ਉਸ ਚੁੱਪੀ ਦਾ ਵਿਰੋਧ ਕਰ ਰਹੇ ਹਾਂ। ਕਮੇਟੀ ਦੇ ਮੁਤਾਬਕ ਇਹ ਸਾਰੀਆਂ ਨਿਸ਼ਾਨੀਆਂ ਜੋ ਨੇ ਉਹ ਨਿੱਜੀਕਰਨ ਦੇ ਵੱਲ ਇਸ਼ਾਰਾ ਕਰ ਰਹੀਆਂ ਹਨ। ਪਰ ਇਹਨਾਂ ਮੁੱਦਿਆਂ ਤੋਂ ਇਲਾਵਾ ਅਸਲੀ ਕਹਾਣੀ ਗੱਲਬਾਤ ਦੀ ਕਮੀ, ਸਰਕਾਰ ਵੱਲੋਂ ਕੀਤੀ ਜਾ ਰਹੀ ਅਨੁਸ਼ਾਸਨਿਕ ਕਾਰਵਾਈ, ਯੂਨੀਅਨ ਦੇ ਵੱਡੇ ਲੀਡਰਾਂ ਦੇ ਤਬਾਦਲੇ ਅਤੇ P S P C L ਅਤੇ P S T C L ਦੇ C M D, chairman cum managing director ਦੀ ਨਿਯੁਕਤੀ ਦੇ ਨਿਯਮਾਂ ਦੇ ਵਿੱਚ ਜੋ ਬਦਲਾਅ ਕੀਤੇ ਗਏ ਹਨ, ਉਸ ਨੂੰ ਵੀ ਮੰਨਿਆ ਜਾ ਰਿਹਾ ਹੈ।
ਹੁਣ ਬਾਕੀ ਮੁੱਦਿਆਂ ਤੇ ਤਾਂ ਕਈ ਵਾਰ ਚਰਚਾ ਹੋ ਗਈ ਹੈ, ਚਾਹੇ ਉਹ ਜ਼ਮੀਨਾਂ ਵੇਚਣ ਦੀ ਗੱਲ ਹੋਵੇ, ਚਾਹੇ ਉਹ ਸਰਕਾਰ ਵੱਲੋਂ ਬੇਰੁਖੀ ਹੋਵੇ ਇਹਨਾਂ ਦੀਆਂ ਮੰਗਾਂ ਦੇ ਉੱਪਰ ਜਾਂ ਅਨੁਸ਼ਾਸਨਹੀਨਤਾ ਹੋਵੇ, ਇਹਨਾਂ ਮੁੱਦਿਆਂ ਤੇ ਬਹੁਤ ਵਾਰ ਚਰਚਾ ਹੋਈ ਹੈ। ਪਰ ਜਿਹੜੇ ਨਿਯਮ ਬਦਲੇ ਗਏ ਹਨ ਉਹਨਾਂ ਦੇ ਉੱਪਰ ਜੇ ਆਪਾਂ ਚਰਚਾ ਕਰਨੀ ਚਾਹੀਏ ਤਾਂ ਦੋ ਹਜ਼ਾਰ ਦਸ ਤੋਂ ਹੁਣ ਤੱਕ ਸੀ ਐਮ ਡੀ ਦੀ ਨਿਯੁਕਤੀ ਤੇ ਜਾਂ ਨਜ਼ਰ ਮਾਰੀਏ ਤਾਂ ਇਹ ਦੇਖਿਆ ਜਾ ਸਕਦਾ ਹੈ ਕਿ ਹੌਲੀ-ਹੌਲੀ ਕਰਕੇ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਭੰਗ ਕਰਨ ਵੇਲੇ ਜਾਂ ਉਸ ਨੂੰ ਜਦੋਂ ਅਨਬੰਡਲ ਕੀਤਾ ਗਿਆ ਸੀ, ਉਸ ਵੇਲੇ ਜੋ ਨਿਯਮ ਤਿਆਰ ਕੀਤੇ ਗਏ ਸੀ ਉਹਨਾਂ ਦੇ ਵਿੱਚ ਲਗਾਤਾਰ ਨਰਮੀ ਲਿਆਂਦੀ ਜਾ ਰਹੀ, ਨਿਯਮਾਂ ਦੇ ਵਿੱਚ ਢਿਲਾਈ ਲਿਆਂਦੀ ਜਾ ਰਹੀ ਹੈ ਜਾਂ ਉਹਨਾਂ ਦੀ ਉਲੰਘਣਾ ਹੋ ਰਹੀ ਹੈ, ਉਹਨਾਂ ਨੂੰ ਨਰਮ ਕੀਤਾ ਜਾ ਰਿਹਾ ਹੈ। ਪੰਜ ਦਹਾਕਿਆਂ ਤੱਕ ਬਿਜਲੀ ਦਾ ਉਤਪਾਦਨ, ਟਰਾਂਸਮਿਸ਼ਨ ਤੇ ਡਿਸਟ੍ਰੀਬਿਊਸ਼ਨ ਇਹ ਸਾਰਾ ਕੁਛ ਇਕੱਲਾ ਬਿਜਲੀ ਬੋਰਡ ਹੀ ਦੇਖ ਰਿਹਾ ਸੀ। P S E B ਦੀ ਦੇਖ ਰੇਖ ਦੇ ਵਿੱਚ ਹੀ ਸਾਰੇ ਕੰਮ ਹੋ ਰਹੇ ਸੀ। ਪਰ ਬਿਜਲੀ ਐਕਟ ਦੋ ਹਜ਼ਾਰ ਤਿੰਨ ਨਾਲ ਜੁੜੇ ਸੁਧਾਰਾਂ ਕਰਕੇ ਸੋਲਾਂ ਅਪ੍ਰੈਲ ਦੋ ਹਜ਼ਾਰ ਦਸ ਨੂੰ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਨੂੰ ਵੱਖਰੇ ਹਿੱਸਿਆਂ ਦੇ ਵਿੱਚ P S P C L ਜਿਹਦੇ ਕੋਲ ਜਨਰੇਸ਼ਨ ਤੇ ਡਿਸਟ੍ਰੀਬਿਊਸ਼ਨ ਸੀ, ਬਿਜਲੀ ਦਾ ਉਤਪਾਦਨ ਤੇ ਜਿਹੜਾ ਵਿਤਕਰਨ ਹੈ, ਤੇ P S T C L ਜਿਹਦੇ ਕੋਲ ਟਰਾਂਸਮਿਸ਼ਨ ਸੀ, ਇਹਨਾਂ ਦੋ ਵੱਡੇ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਦੋ ਇਕਾਈਆਂ ਬਣਾ ਦਿੱਤੀਆਂ ਗਈਆਂ ਸੀ ਜਾਂ ਬਿਜਲੀ ਬੋਰਡ ਨੂੰ ਅਨਬੰਡਲ ਕਰ ਦਿੱਤਾ ਗਿਆ ਸੀ। ਪਰ ਉਸੇ ਸਾਲ ਹੀ ਇੱਕ ਟਰਾਈਪਾਰਟੀਏਟ ਐਗਰੀਮੈਂਟ ਵੀ ਸਾਈਨ ਹੋਇਆ ਸੀ। ਟਰਾਈਪਾਰਟੀਏਟ ਮਤਲਬ ਤਿੰਨ ਧਿਰਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਸੀ। ਇਹ ਧਿਰਾਂ ਸਨ ਪੰਜਾਬ ਸਰਕਾਰ, ਬਿਜਲੀ ਬੋਰਡ ਦੀ ਮੈਨੇਜਮੈਂਟ ਅਤੇ ਸਾਰੀਆਂ ਯੂਨੀਅਨਾਂ ਜਿਨ੍ਹਾਂ ਦੇ ਵਿੱਚ ਇੰਜੀਨੀਅਰ ਐਸੋਸੀਏਸ਼ਨ ਵੀ ਸ਼ਾਮਿਲ ਸੀ। ਮਈ ਦੋ ਹਜ਼ਾਰ ਦਸ ਦੇ ਵਿੱਚ ਇਹ ਐਗਰੀਮੈਂਟ ਫਾਰਮਲੀ ਨੋਟੀਫਾਈ ਵੀ ਕਰ ਦਿੱਤਾ ਗਿਆ ਸੀ, ਮਤਲਬ ਸਮਝੌਤਾ ਸਾਈਨ ਹੋਇਆ ਸੀ, ਸਮਝੌਤੇ ਦਾ ਪੰਜੀਕਰਨ ਵੀ ਹੋਇਆ ਸੀ। ਹੁਣ ਇਸ ਪੁਨਰਗਠਨ ਦੇ ਢਾਂਚੇ ਦੇ ਵਿੱਚ ਡਿਟੇਲਡ ਕੁਆਲੀਫਿਕੇਸ਼ਨ, ਐਲੀਜੀਬਿਲਟੀ ਕ੍ਰਾਈਟੀਰੀਆ ਤੇ ਸਿਲੈਕਸ਼ਨ ਪ੍ਰੋਸੈਸ, ਸੀ ਐਮ ਡੀ ਦੀ ਨਿਯੁਕਤੀ ਅਤੇ ਦੋਹਾਂ ਕਾਰਪੋਰੇਸ਼ਨਾਂ ਦੇ ਡਾਇਰੈਕਟਰ ਦੇ ਵਾਸਤੇ ਜੋ ਜੋ ਵੀ ਸ਼ਰਤਾਂ ਚਾਹੀਦੀਆਂ ਸੀ, ਐਲੀਜੀਬਲ ਕ੍ਰਾਈਟੀਰੀਆ ਕੀ ਹੋਣਾ ਚਾਹੀਦਾ ਹੈ, ਉਹਨਾਂ ਦੀਆਂ ਵਿੱਦਿਅਕ ਕੁਆਲੀਫਿਕੇਸ਼ਨ ਕੀ ਹੋਣੀਆਂ ਚਾਹੀਦੀਆਂ ਨੇ, ਡਿਗਰੀਆਂ ਕੀ ਹੋਣੀਆਂ ਚਾਹੀਦੀਆਂ ਨੇ, ਵਿੱਦਿਅਕ ਯੋਗਤਾਵਾਂ ਕੀ ਹੋਣੀਆਂ ਚਾਹੀਦੀਆਂ ਨੇ, ਨਿਯੁਕਤੀ ਦਾ ਜਿਹੜੀ ਪ੍ਰਕਿਰਿਆ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਇਹ ਸਾਰਾ ਕੁਝ ਸਾਫ਼-ਸਾਫ਼ ਲਿਖਿਆ ਗਿਆ ਸੀ। ਇਹ ਵੀ ਯਕੀਨੀ ਬਣਾਇਆ ਗਿਆ ਸੀ ਕਿ ਦੋਵੇਂ ਇਕਾਈਆਂ ਨੂੰ ਤਜਰਬੇਕਾਰ ਬਿਜਲੀ ਖੇਤਰ ਦੇ ਟੈਕਨੋਕਰੇਟ ਹੀ ਅਗਵਾਈ ਦੇਣਗੇ।
ਜੂਨ ਦੋ ਹਜ਼ਾਰ ਦਸ ਦੇ ਵਿੱਚ ਕੇ ਡੀ ਚੌਧਰੀ, ਇੱਕ ਸੀਨੀਅਰ ਪਾਵਰ ਖੇਤਰ ਦੇ ਇੰਜੀਨੀਅਰ ਨੂੰ Punjab State Power Corporation Limited ਤੇ Punjab State Transmission Corporate Limited ਦਾ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਨਿਯੁਕਤ ਕੀਤਾ ਗਿਆ ਸੀ। ਭਾਵੇਂ ਉਹਨਾਂ ਦੇ ਕਾਰਜਕਾਲ ਦੀ ਮਿਆਦ ਦੇ ਜਿਹੜੀ ਹੈ ਉਹ ਦਸੰਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਧਾ ਕੇ ਫਰਵਰੀ ਦੋ ਹਜ਼ਾਰ ਉੱਨੀ ਤੱਕ ਕਰ ਦਿੱਤੀ ਗਈ ਸੀ, ਪਰ ਉਹ ਜਦੋਂ ਕਾਂਗਰਸ ਸਰਕਾਰ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਹੈ, ਉਹ ਸਰਕਾਰ ਬਣਨ ਤੋਂ ਕੁਝ ਦਿਨ ਬਾਅਦ ਹੀ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਆਪਣਾ ਅਸਤੀਫਾ ਦੇ ਗਏ ਸੀ। ਹੁਣ ਇਸ ਅਸਤੀਫੇ ਤੋਂ ਬਾਅਦ ਪਹਿਲੀ ਸੋਧ ਹੋਈ ਸੀ ਨਿਯਮਾਂ ਦੇ ਵਿੱਚ, ਜਿਹੜੀ ਸੀ ਐਮ ਡੀ ਦੀ ਨਿਯੁਕਤੀ ਦੇ ਨਿਯਮ ਉਹਨਾਂ ਸਮਝੌਤਿਆਂ ਦੇ ਵਿੱਚ ਤੈਅ ਕੀਤੇ ਗਏ ਸੀ, ਉਹਨਾਂ ਦੇ ਵਿੱਚ ਇੱਕ ਸੋਧ ਕੀਤੀ ਗਈ ਸੀ। ਮਾਰਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸੋਧ ਹੋਈ ਸੀ। ਉਦੋਂ ਇੱਕ ਪ੍ਰਿੰਸੀਪਲ ਸਕੱਤਰ ਲੈਵਲ ਦੇ ਆਈ ਏ ਐਸ ਅਧਿਕਾਰੀ ਨੂੰ ਸੀ ਐਮ ਡੀ ਥਾਪੇ ਜਾਣ ਦੀ ਜਿਹੜੀ ਖੁੱਲ੍ਹ ਦੇ ਦਿੱਤੀ ਗਈ ਸੀ, ਨਿਯਮਾਂ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ ਸੀ। ਹੁਣ ਇੰਜੀਨੀਅਰਿੰਗ ਐਸੋਸੀਏਸ਼ਨ ਇਹ ਬਚਾਅ ਪੇਸ਼ ਕਰ ਰਹੀ ਹੈ ਕਿ ਜਦੋਂ ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੋਧ ਹੋਈ ਸੀ, ਉਦੋਂ ਸਾਰੀਆਂ ਧਿਰਾਂ ਦੇ ਨਾਲ ਗੱਲਬਾਤ ਕਰਕੇ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹ ਸੋਧ ਕੀਤੀ ਗਈ ਸੀ। ਖੈਰ, ਜਦੋਂ ਵੀ ਸੋਧ ਹੋਈ ਉਸ ਤੋਂ ਬਾਅਦ ਇਹ ਵੇਣੂ ਪ੍ਰਸਾਦ ਨੂੰ ਦੋਹਾਂ ਇਕਾਈਆਂ ਦਾ ਸੀ ਐਮ ਡੀ ਲਗਾ ਦਿੱਤਾ ਗਿਆ ਤੇ ਮਾਰਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਅਠਾਰਾਂ ਤੱਕ ਉਹ ਇਸ ਪਦਵੀ ਤੇ ਤੈਨਾਤ ਰਹੇ। ਦਸੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰ ਫੇਰ ਵਾਪਸ ਜਿਹੜਾ ਪਹਿਲਾਂ ਸਮਝੌਤਾ ਹੋਇਆ ਸੀ ਤਿੰਨਾਂ ਪਾਰਟੀਆਂ ਦੇ ਵਿੱਚ, ਜਿਹਨੂੰ ਟਰਾਈਪਾਰਟੀਟ ਐਗਰੀਮੈਂਟ ਕਿਹਾ ਜਾਂਦਾ ਹੈ, ਉਸ ਤੇ ਉਹਨਾਂ ਸਮਝੌਤੇ ਦੀਆਂ ਸ਼ਰਤਾਂ ਦੇ ਉੱਤੇ ਵਾਪਸ ਚਲੀ ਗਈ। ਜਿਹੜੀ ਅਸਲੀ ਭਾਵਨਾ ਸੀ ਉਸ ਸਮਝੌਤੇ ਦੀ, ਉਸ ਦੇ ਮੁਤਾਬਿਕ ਹੀ ਬਲਦੇਵ ਸਿੰਘ ਸਰਾਂ ਨੂੰ ਸੀ ਐਮ ਡੀ ਨਿਯੁਕਤ ਕੀਤਾ ਗਿਆ, ਜੋ ਕਿ ਇਸ ਪਦਵੀ ਤੇ ਸੱਤ ਫਰਵਰੀ ਦੋ ਹਜ਼ਾਰ ਪੱਚੀ ਦੇ ਤੱਕ ਨਿਯੁਕਤ ਰਹੇ, ਉਹ ਆਪਣਾ ਕੰਮਕਾਜ ਸੰਭਾਲਦੇ ਰਹੇ। ਇਸ ਤੋਂ ਬਾਅਦ ਦੁਬਾਰਾ ਫਿਰ ਇੱਕ ਬਦਲਾਅ ਆਇਆ। ਦੁਬਾਰਾ ਸਰਕਾਰ ਉਸੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਸੀ, ਉਹਨਾਂ ਦਾ ਹਵਾਲਾ ਦੇ ਕੇ ਇੱਕ ਪ੍ਰਿੰਸੀਪਲ ਸਕੱਤਰ ਲੈਵਲ ਦੇ ਆਈ ਏ ਐਸ ਅਧਿਕਾਰੀ ਅਸ਼ੋਕ ਸਿਨਹਾ ਨੂੰ ਉਹਨਾਂ ਵੱਲੋਂ ਸੀ ਐਮ ਡੀ ਨਿਯੁਕਤ ਕਰ ਦਿੱਤਾ ਗਿਆ। ਹੁਣ ਇਹ ਦੋਵੇਂ ਇਕਾਈਆਂ ਭਾਵੇਂ ਖੁਦ ਮੁਖਤਾਰ ਹਨ, ਆਟੋਨੋਮਸ ਹਨ, ਪਰ ਇਹਨਾਂ ਦੀ ਮਾਲਕੀ ਜਿਹੜੀ ਹੈ ਉਹ ਸੌ ਫੀਸਦੀ ਪੰਜਾਬ ਸਰਕਾਰ ਦੀ ਹੀ। ਇਹ ਕੋਈ ਪਹਿਲੀ ਵਾਰ ਨਹੀਂ ਕਿ ਨਿਯਮ ਬਦਲੇ ਗਏ ਨੇ। ਇਸ ਤੋਂ ਪਹਿਲਾਂ ਜਿਵੇਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਕਦੇ ਸਰਕਾਰ ਸੋਧ ਦੇ ਮੁਤਾਬਿਕ ਆਈ ਏ ਐਸ ਅਧਿਕਾਰੀ ਨੂੰ ਲਗਾ ਦਿੰਦੀ ਹੈ, ਕਦੇ ਉਸ ਸਮਝੌਤੇ ਦਾ ਹਵਾਲਾ ਦੇ ਕੇ ਜਿਹੜੇ ਇਹਨਾਂ ਦੇ ਟੈਕਨੋਕਰੈਟ ਨੇ ਉਹਨਾਂ ਦੇ ਵਿੱਚੋਂ ਕਿਸੇ ਨੂੰ ਨਿਯੁਕਤ ਕੀਤਾ ਜਾ ਰਿਹਾ ਹੈ। ਇੱਕ ਵਾਰੀ ਟੈਕਨੋਕਰੈਟ ਦੀ ਆ ਜਾਂਦੀ ਹੈ, ਇੱਕ ਵਾਰੀ ਆਈ ਏ ਐਸ ਦੀ ਆ ਜਾਂਦੀ ਹੈ। ਇਸੇ ਤਰੀਕੇ ਨਾਲ ਹੁਣ ਤੱਕ ਚੱਲਦਾ ਆ ਰਿਹਾ ਹੈ।
ਪਰ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਭਾਵੇਂ ਇਹ ਦੋਨੇ ਇਕਾਈਆਂ ਆਟੋਨੋਮਸ ਨੇ, ਖੁਦ ਮੁਖਤਿਆਰ ਨੇ, ਪਰ ਮਾਲਕੀਅਤ ਜਿਹੜੀ ਹੈ ਹਜੇ ਵੀ ਸਰਕਾਰ ਦੀ ਹੈ, ਸੌ ਫੀਸਦੀ ਸਰਕਾਰ ਹੀ ਇਹਨਾਂ ਇਕਾਈਆਂ ਦੀ ਮਾਲਕ ਹੈ। ਕਿਸੇ ਜ਼ਮਾਨੇ ਦੇ ਵਿੱਚ ਜਦੋਂ ਬਿਜਲੀ ਬੋਰਡ ਹੁੰਦਾ ਸੀ, P S E B ਆਪਾਂ ਕਹਿੰਦੇ ਹਾਂ, ਉਸ ਦੇ ਕੋਲ ਇੱਕ ਲੱਖ ਵੀਹ ਹਜ਼ਾਰ ਪੱਕੇ ਕਰਮਚ- ਕਰਮਚਾਰੀ ਹੁੰਦੇ ਸੀ। ਐਡੀ ਵੱਡੀ ਗਿਣਤੀ ਦੇ ਵਿੱਚ ਇਹ ਅਦਾਰਾ ਨੌਕਰੀਆਂ ਪ੍ਰਦਾਨ ਕਰਦਾ ਸੀ। ਪਰ ਹੁਣ ਅੱਜ ਦੇ ਦਿਨ ਦੇ ਵਿੱਚ ਆਪਾਂ ਜੇ ਦੇਖੀਏ, P S P C L ਅਤੇ P S T C L ਦੋਹਾਂ ਅਦਾਰਿਆਂ ਨੂੰ ਮਿਲਾ ਕੇ ਅਠਾਈ ਹਜ਼ਾਰ ਪੱਕੇ ਕਰਮਚਾਰੀ ਨੇ, ਕਰੀਬ ਪੰਦਰਾਂ ਹਜ਼ਾਰ ਜਿਹੜੇ ਮੁਲਾਜ਼ਮ ਨੇ ਉਹ ਠੇਕੇ ਤੇ ਜਾਂ ਆਊਟਸੋਰਸ ਕੀਤੇ ਹੋਏ ਮੁਲਾਜ਼ਮ ਹਨ। ਇਹ ਇੱਕ ਲੱਖ ਵੀਹ ਹਜ਼ਾਰ ਤੋਂ ਗਿਣਤੀ ਘਟ ਕੇ ਕਰੀਬ ਬਿਆਲੀ ਤਰਤਾਲੀ ਹਜ਼ਾਰ ਮੁਲਾਜ਼ਮਾਂ ਦੀ ਰਹਿ ਗਈ ਹੈ। ਪਰ ਜਿਹੜੇ ਖਪਤਕਾਰ ਨੇ, ਕੰਜ਼ਿਊਮਰ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਹੋਇਆ ਹੈ। ਇਹ ਹੁਣ ਤੱਕ ਦਾ ਨਿਯੁਕਤੀਆਂ ਦਾ ਇਤਿਹਾਸ ਹੈ, ਮੁਲਾਜ਼ਮਾਂ ਦਾ ਇਤਿਹਾਸ ਹੈ। ਪਰ ਮੌਜੂਦਾ ਸੰਕਟ ਜੋ ਆਇਆ ਹੋਇਆ ਹੈ, ਉਹ ਮੌਜੂਦਾ ਸੰਕਟ ਦੇ ਵਿੱਚ ਹੁਣ ਸਰਕਾਰ ਦੀ ਜੇ ਸੁਣੋ, ਸਰਕਾਰ ਦਾ ਪੱਖ ਦੇਖੋ ਤਾਂ ਸਰਕਾਰ ਆਪਣੇ ਆਪ ਨੂੰ ਜਾਇਜ਼ ਠਹਿਰਾ ਰਹੀ ਹੈ। ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਵਿਰੋਧ ਕਰਨ ਵਾਲੇ ਮੁਲਾਜ਼ਮਾਂ ਦੀਆਂ ਗੱਲਾਂ ਸੁਣੋ ਤਾਂ ਇਹ ਆਪਣੇ ਆਪ ਨੂੰ ਸਹੀ ਜਗ੍ਹਾ ਦੇ ਉੱਤੇ ਆਪਣੀਆਂ ਮੰਗਾਂ ਨੂੰ ਜਾਇਜ਼ ਦੱਸਦੇ ਨਜ਼ਰ ਆਉਂਦੇ ਨੇ। ਤੱਥ ਇਹ ਹਨ, ਜੋ ਬਿਜਲੀ ਵਿਭਾਗ ਹੈ ਉਹ ਲਗਾਤਾਰ ਘਾਟੇ ਦੇ ਵਿੱਚ ਚੱਲ ਰਿਹਾ ਹੈ। ਪਿਛਲੇ ਲੰਮੇ ਸਮੇਂ ਤੋਂ ਇਸ ਤਰੀਕੇ ਨਾਲ ਹੀ ਦੋਵੇਂ ਅਦਾਰੇ ਜਿਹੜੇ ਨੇ ਉਹ ਘਾਟੇ ਦੇ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਨੁਕਸਾਨ ਹੋ ਰਿਹਾ ਹੈ। ਪਰ ਨੁਕਸਾਨ ਦਾ ਵੱਡਾ ਕਾਰਨ ਜੋ ਹੈ ਉਹ ਫ੍ਰੀ ਬਿਜਲੀ ਜੋ ਦਿੱਤੀ ਜਾ ਰਹੀ ਹੈ, ਉਹ ਸਬਸਿਡੀ ਜਿਹੜੀ ਹੈ ਜੋ ਹਰ ਸਾਲ ਵੀਹ ਹਜ਼ਾਰ ਕਰੋੜ ਤੱਕ ਪਹੁੰਚ ਗਈ ਹੈ, ਉਹ ਇੱਕ ਵੱਡਾ ਕਾਰਨ ਹੈ ਜਿਸ ਦੇ ਨਾਲ ਬਿਜਲੀ ਵਿਵਸਥਾ ਦਾ ਜਿਹੜਾ ਢਾਂਚਾ ਹੈ ਉਹ ਡਗਮਗਾਇਆ ਹੋਇਆ ਹੈ, ਉਹ ਚਰਮਰਾਇਆ ਹੋਇਆ ਹੈ। ਭਾਵੇਂ ਸਰਕਾਰ ਹਰ ਵਾਰ ਕਾਗਜ਼ਾਂ ਦੇ ਵਿੱਚ ਇਹ ਸਬਸਿਡੀ ਇਸ ਬੋਰਡ ਨੂੰ ਦਿੰਦੀ ਹੈ, ਪੈਸੇ ਇਹ ਨਹੀਂ ਕਿ ਬੋਰਡ ਦੇ ਕੋਲ ਨਹੀਂ ਆਉਂਦੇ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਵਿੱਤੀ ਬੋਝ ਤਾਂ ਸਰਕਾਰ ਤੇ ਪਵੇ, ਇਹਨਾਂ ਬੋਰਡ ਤੇ ਪਵੇ, ਵਿਭਾਗਾਂ ਤੇ ਪਵੇ। ਉਹ ਵਿੱਤੀ ਬੋਝ ਬਹੁਤ ਵੱਡਾ ਜਿਹੜਾ ਹੈ ਉਹ ਸਬਸਿਡੀਆਂ ਦਾ ਹੋ ਰਿਹਾ ਹੈ। ਲੇਕਿਨ ਕਮਾਲ ਦੀ ਗੱਲ ਇਹ ਹੈ, ਇਹਨਾਂ ਸਬਸਿਡੀਆਂ ਦੇ ਖਿਲਾਫ ਕੋਈ ਵੀ ਆਵਾਜ਼ ਨਹੀਂ ਉਠਾਉਂਦਾ, ਕੋਈ ਵੀ ਇਸ ਦੇ ਵਿਰੁੱਧ ਜਿਹੜਾ ਹੈ ਉਹ ਗੱਲ ਨਹੀਂ ਕਰਦਾ, ਕਿਉਂਕਿ ਇਹਨਾਂ ਸਬਸਿਡੀਆਂ ਦੇ ਨਾਲ ਵੱਡੇ ਪੱਧਰ ਤੇ ਪੰਜਾਬ ਦੇ ਲੋਕ ਜੁੜੇ ਹੋਏ ਨੇ। ਪਹਿਲਾਂ ਇਹ ਮੁਫਤ ਬਿਜਲੀ ਸਿਰਫ ਖੇਤੀ ਦੇ ਸੈਕਟਰ ਨੂੰ ਦਿੱਤੀ ਜਾਂਦੀ ਸੀ, ਜਿਸ ਦਾ ਸਬਸਿਡੀ ਦਾ ਬੋਝ ਜੋ ਹੈ ਕਰੀਬ ਦਸ ਹਜ਼ਾਰ ਕਰੋੜ ਦੇ ਆਸ-ਪਾਸ ਪੈਂਦਾ ਸੀ। ਉਸ ਤੋਂ ਬਾਅਦ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਵੱਲੋਂ ਜਿਹੜੀ ਮੁਫਤ ਘਰਾਂ ਦੇ ਵਿੱਚ ਘਰੇਲੂ ਬਿਜਲੀ ਮੁਫਤ ਕੀਤੀ ਗਈ ਹੈ ਛੇ ਸੌ ਯੂਨਿਟ, ਉਹਦੇ ਨਾਲ ਦਸ ਹਜ਼ਾਰ ਕਰੋੜ ਸਬਸਿਡੀ ਦਾ ਬੋਝ ਹੋਰ ਵੱਧ ਗਿਆ ਹੈ। ਲੇਕਿਨ ਜੇ ਇਹਨਾਂ ਮੁਫਤ ਬਿਜਲੀ ਦੇਣ ਦਾ ਵਿਰੋਧ ਬਿਜਲੀ ਬੋਰਡ ਦੇ ਕਰਮਚਾਰੀ ਕਰਨਗੇ ਤਾਂ ਲੋਕਾਂ ਦੀ ਸਪੋਰਟ ਜਿਹੜੀ ਹੈ ਉਹ ਉਹਨਾਂ ਨੂੰ ਨਹੀਂ ਮਿਲੂਗੀ। ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋਣ ਦੇ ਵੱਲ ਵੱਧ ਜਾਏਗਾ। ਲੋਕਾਂ ਦੀ ਹਮਾਇਤ ਲਈ, ਲੋਕਾਂ ਦੇ ਸਪੋਰਟ ਦੇ ਲਈ ਮੁੱਦੇ ਜੋ ਬਣਾਏ ਜਾ ਰਹੇ ਨੇ ਉਹ ਜ਼ਮੀਨਾਂ ਨੂੰ ਵੇਚਣ ਦੇ, ਨਿੱਜੀਕਰਨ ਦੇ, ਇਸ ਤਰੀਕੇ ਦੇ ਮੁੱਦੇ ਜਿਹੜੇ ਨੇ ਉਹ ਉਭਾਰ ਕੇ ਸਾਹਮਣੇ ਲਿਆਂਦੇ ਜਾ ਰਹੇ।
ਪਰ ਇਸ ਦੇ ਨਾਲ ਉਹ ਮੁੱਦਿਆਂ ਦੀ ਅਹਿਮੀਅਤ ਵੀ ਖਤਮ ਨਹੀਂ ਹੋ ਰਹੀ। ਇੱਕ ਪਾਸੇ ਸਰਕਾਰ ਵੀਹ ਹਜ਼ਾਰ ਕਰੋੜ ਦੀ ਸਾਲਾਨਾ ਸਬਸਿਡੀ ਦੇ ਰਹੀ ਹੈ, ਐਨੇ ਪੈਸੇ ਮੁਫਤ ਵੰਡ ਰਹੀ ਹੈ, ਦੂਸਰੇ ਪਾਸੇ ਇਹਨਾਂ ਅਦਾਰਿਆਂ ਦੀਆਂ ਜ਼ਮੀਨਾਂ ਕਿਉਂ ਵੇਚ ਰਹੀ ਹੈ? ਉਹ ਜ਼ਮੀਨਾਂ ਨੂੰ ਵੀ ਇਸੇ ਲਈ ਹੀ ਵੇਚਿਆ ਜਾ ਰਿਹਾ ਹੈ ਤਾਂ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਨਵਰੀ ਜਾਂ ਫਰਵਰੀ ਦੇ ਵਿੱਚ ਇੱਕ ਹੋਰ ਇਸੇ ਤਰੀਕੇ ਨਾਲ ਮੁਫਤ ਪੈਸੇ ਵੰਡਣ ਦੀ ਸਕੀਮ ਅਨਾਉਂਸ ਕੀਤੀ ਜਾਵੇ, ਉਸ ਦਾ ਐਲਾਨ ਕੀਤਾ ਜਾ ਸਕੇ। ਉਹ ਸਕੀਮ ਹੈ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਦੇਣ ਦੀ। ਉਸ ਦੇ ਲਈ ਪੈਸੇ ਜੁਟਾਉਣ ਦੇ ਲਈ, ਉਸ ਦੇ ਲਈ ਸੰਸਾਧਨ ਇਕੱਠੇ ਕਰਨ ਦੇ ਲਈ ਇਹ ਜ਼ਮੀਨਾਂ ਦੀ ਨਿਲਾਮੀ ਕੀਤੀ ਜਾ ਰਹੀ ਹੈ, ਇਹਨਾਂ ਜ਼ਮੀਨਾਂ ਨੂੰ ਵੇਚਿਆ ਜਾ ਰਿਹਾ ਹੈ। ਪਰ ਇਸੇ ਕਰਕੇ ਮੈਂ ਦੋਹਾਂ ਦੇ ਦੋਗਲੇਪਨ ਦੀ ਗੱਲ ਕਰ ਰਿਹਾ ਹਾਂ। ਇੱਕ ਪਾਸੇ ਸਰਕਾਰ ਪਹਿਲਾਂ ਹੀ ਇੰਨੇ ਹਜ਼ਾਰ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਕਹਿ ਲਓ ਦੇ ਰਹੀ ਹੈ, ਦੂਜੇ ਪਾਸੇ ਪੰਜਾਬ ਦੀ ਅਰਥ ਵਿਵਸਥਾ, ਉਸ ਦੇ ਹਾਲਾਤ ਕੀ ਨੇ ਉਹ ਸਾਰਿਆਂ ਦੇ ਸਾਹਮਣੇ ਹੈ। ਚਾਰ ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਪੰਜਾਬ ਦੇ ਉੱਪਰ ਚੜ੍ਹ ਚੁੱਕਿਆ ਹੈ। ਦੂਸਰੇ ਪਾਸੇ ਲਗਾਤਾਰ ਸਬਸਿਡੀਆਂ ਦੇਣ ਦੇ ਕਾਰਨ ਇਹ ਬਿਜਲੀ ਵਿਭਾਗ ਜਿਹੜਾ ਹੈ ਉਹ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ, ਪਰ ਜੋ ਰਹਿੰਦੀ ਖੂੰਹਦੀ ਉਹਨਾਂ ਦੇ ਕੋਲ ਜਾਇਦਾਦ ਬਚੀ ਹੈ, ਜ਼ਮੀਨਾਂ ਬਚੀਆਂ ਨੇ, ਉਹਨਾਂ ਨੂੰ ਵੀ ਵੇਚ ਕੇ ਸਰਕਾਰ ਹੋਰ ਮੁਫਤ ਗੱਫੇ ਵੰਡਣ ਜਾ ਰਹੀ ਹੈ। ਇਸ ਨੂੰ ਕਿੱਥੋਂ ਦੀ ਸਿਆਣਪ ਦੱਸਿਆ ਜਾ ਸਕਦਾ ਹੈ? ਲੇਕਿਨ ਇੱਥੇ ਇਹਨਾਂ ਯੂਨੀਅਨਾਂ ਦੇ ਇਕੱਠੇ ਹੋਣ ਤੇ ਜਾਂ ਇਸ ਸੰਘਰਸ਼ ਕਰਨ ਦੇ ਉੱਤੇ ਸਵਾਲ ਇਸ ਕਰਕੇ ਵੀ ਖੜ੍ਹੇ ਹੁੰਦੇ ਨੇ ਕਿ ਸਰਕਾਰ ਵੱਲੋਂ ਕੋਸ਼ਿਸ਼ ਜੋ ਕੀਤੀ ਜਾ ਰਹੀ ਹੈ ਕਿ ਯੂਨੀਅਨਾਂ ਨੂੰ ਤੋੜਿਆ ਜਾਵੇ ਜਾਂ ਇਸ ਵਿਰੋਧ ਨੂੰ, ਇਸ ਅੰਦੋਲਨ ਨੂੰ ਖਤਮ ਕੀਤਾ ਜਾਵੇ, ਉਸ ਦੇ ਲਈ ਜੋ ਹਥਕੰਡਾ ਅਪਣਾਇਆ ਗਿਆ ਹੈ ਕਿ ਇਸ ਯੂਨੀਅਨਾਂ ਦੇ ਜੋ ਵੱਡੇ ਲੀਡਰ ਹਨ ਉਹਨਾਂ ਦਾ ਤਬਾਦਲਾ ਕਰ ਦਿੱਤਾ ਜਾਵੇ, ਚੰਗੀਆਂ ਵੱਡੀਆਂ ਪੋਸਟਾਂ ਤੋਂ ਉਹਨਾਂ ਨੂੰ ਮੀਟਰ ਟੈਸਟਿੰਗ ਵਰਗੇ ਯੂਨਿਟਾਂ ਦਾ ਡਾਇਰੈਕਟਰ ਬਣਾ ਕੇ ਜਾਂ ਇੰਚਾਰਜ ਬਣਾ ਕੇ ਕਿਸੇ ਦੀ ਬਦਲੀ ਲੁਧਿਆਣੇ ਕਰ ਦਿੱਤੀ ਗਈ ਹੈ, ਕਿਸੇ ਦੀ ਬਦਲੀ ਕਿਸੇ ਹੋਰ ਜਗ੍ਹਾ ਕਰ ਦਿੱਤੀ ਹੈ। ਇਹਨਾਂ ਬਦਲੀਆਂ ਵਾਲੀ ਤਕਨੀਕ ਦਾ ਸਹਾਰਾ ਲਿਆ ਗਿਆ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਤਹਿਸੀਲਦਾਰ ਬਾਰ-ਬਾਰ ਸਰਕਾਰ ਦੇ ਖਿਲਾਫ ਅੰਦੋਲਨ ਕਰਦੇ ਸੀ ਜਾਂ ਹੜਤਾਲਾਂ ਕਰਨ ਦੀ ਚੇਤਾਵਨੀ ਦਿੰਦੇ ਸੀ ਜਾਂ ਬਹੁਤ ਵਾਰ ਉਹ ਹੜਤਾਲਾਂ ਤੇ ਚਲੇ ਗਏ ਸੀ, ਉਹਨਾਂ ਹੜਤਾਲਾਂ ਦਾ ਸਥਾਈ ਹੱਲ ਲੱਭਣ ਦੇ ਵਾਸਤੇ ਇਹੀ ਹਥਕੰਡਾ ਸਰਕਾਰ ਵੱਲੋਂ ਅਪਣਾਇਆ ਗਿਆ ਸੀ। ਉਦੋਂ ਵੀ ਤਹਿਸੀਲਦਾਰਾਂ ਦੀ ਵੱਡੇ ਪੱਧਰ ਦੇ ਉੱਤੇ ਬਦਲੀ ਕੀਤੀ ਗਈ ਸੀ। ਸੂਬੇ ਦੇ ਇੱਕ ਕੋਨੇ ਤੋਂ ਚੱਕ ਕੇ ਦੂਸਰੇ ਕੋਨੇ ਦੇ ਵਿੱਚ ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਸੀ ਅਤੇ ਦੋ ਦਿਨਾਂ ਦੇ ਅੰਦਰ ਅੰਦਰ ਹੀ ਉਹ ਸਾਰੀ ਯੂਨੀਅਨ, ਉਹ ਤਹਿਸੀਲਦਾਰਾਂ ਦੀ ਸਮੱਸਿਆ ਹੱਲ ਹੋ ਗਈ ਸੀ। ਉਸ ਤੋਂ ਬਾਅਦ ਅੱਜ ਤੱਕ ਦੁਬਾਰਾ ਅਸੀਂ ਤਹਿਸੀਲਦਾਰਾਂ ਦੀ ਹੜਤਾਲ ਬਾਰੇ ਕੋਈ ਖਬਰ ਨਹੀਂ ਸੁਣੀ ਹੈ। ਕਦੇ ਇਸ ਗੱਲ ਦਾ ਐਲਾਨ ਉਹਨਾਂ ਦੀ ਯੂਨੀਅਨ ਵੱਲੋਂ ਨਹੀਂ ਕੀਤਾ ਗਿਆ ਕਿ ਅਸੀਂ ਹੜਤਾਲ ਤੇ ਜਾ ਰਹੇ ਹਾਂ, ਅਸੀਂ ਕੰਮ ਛੱਡ ਰਹੇ ਹਾਂ, ਜਦੋਂ ਕਿ ਵੱਡੇ ਪੱਧਰ ਤੇ ਰਜਿਸਟਰੀਆਂ ਦੀ ਪ੍ਰੋਸੈਸ ਨੂੰ ਵੀ ਡਿਜੀਟਲਾਈਜ਼ ਕਰ ਦਿੱਤਾ ਗਿਆ ਹੈ। ਉਹਨਾਂ ਦੇ ਮਹਿਕਮੇ ਦੇ ਵਿੱਚ ਜੋ ਵੱਡੀ ਰਿਸ਼ਵਤਖੋਰੀ ਦਾ ਕਾਰਨ ਕਿਹਾ ਜਾ ਰਿਹਾ ਸੀ, ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਤਹਿਸੀਲਦਾਰਾਂ ਵੱਲੋਂ ਉਹਨਾਂ ਬਦਲੀਆਂ ਤੋਂ ਬਾਅਦ ਚੂੰ ਨਹੀਂ ਕੀਤੀ ਗਈ। ਉਹਨਾਂ ਦੀ ਯੂਨੀਅਨ ਵੱਲੋਂ ਕਿਸੇ ਤਰੀਕੇ ਦਾ ਕੋਈ ਵਿਰੋਧ ਨਹੀਂ ਜਤਾਇਆ ਗਿਆ।
ਕੀ ਉਹੀ ਹੱਥਕੰਡਾ ਹੁਣ ਸਰਕਾਰ ਇਹਨਾਂ ਬਿਜਲੀ ਵਿਭਾਗ ਦੀਆਂ ਐਸੋਸੀਏਸ਼ਨਸ ਤੇ ਵੀ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਉਸੇ ਤਰੀਕੇ ਨਾਲ ਇਹਨਾਂ ਦੇ ਵੱਡੇ ਲੀਡਰਾਂ ਦੀਆਂ ਬਦਲੀਆਂ ਕਰਕੇ ਉਹਨਾਂ ਨੂੰ ਆਪਣੇ ਕਾਬੂ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਜੋ ਬਾਰ-ਬਾਰ ਸੰਘਰਸ਼ ਦੀ ਚੇਤਾਵਨੀ ਯੂਨੀਅਨਾਂ ਦੇ ਰਹੀਆਂ ਹਨ, ਉਸ ਸੰਘਰਸ਼ ਨੂੰ ਰੋਕਿਆ ਜਾਵੇ, ਉਸ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਿਕੰਜਾ ਕੱਸਿਆ ਜਾਵੇ, ਤਾਂ ਕਿ ਬਿਨਾਂ ਕਿਸੇ ਰੋਕ ਟੋਕ ਦੇ, ਬਿਨਾਂ ਕਿਸੇ ਵਿਰੋਧ ਦੇ ਇਹਨਾਂ ਜ਼ਮੀਨਾਂ ਨੂੰ ਵੇਚਿਆ ਜਾ ਸਕੇ। ਜੋ ਸਰਕਾਰ ਦਾ ਮਨਸੂਬਾ ਹੈ, ਉਸ ਮਨਸੂਬੇ ਨੂੰ ਪੂਰਾ ਕਰ ਲਿਆ ਜਾਵੇ। ਲੇਕਿਨ ਇੱਥੇ ਇੱਕ ਥੋੜ੍ਹਾ ਜਿਹਾ ਫਰਕ ਹੈ। ਉਹ ਫਰਕ ਇਹ ਹੈ ਕਿ ਜਿਹੜਾ ਵਿਰੋਧ ਬਿਜਲੀ ਦੇ ਨਿੱਜੀਕਰਨ ਦਾ ਹੋ ਰਿਹਾ ਹੈ ਜਾਂ ਇਹਨਾਂ ਜ਼ਮੀਨਾਂ ਵੇਚਣ ਦਾ ਹੋ ਰਿਹਾ ਹੈ, ਉਹ ਇਕੱਲਾ ਇਹਨਾਂ ਮੁਲਾਜ਼ਮਾਂ ਤੱਕ, ਇਹਨਾਂ ਇੰਜੀਨੀਅਰਾਂ ਦੀ ਐਸੋਸੀਏਸ਼ਨ ਜਾਂ ਹੁਣ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਬਣਾਈ ਹੋਈ ਹੈ ਉਸ ਤੱਕ ਹੀ ਸੀਮਤ ਨਹੀਂ ਹੈ। ਉਸ ਦੇ ਵਿੱਚ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਵੀ ਕੁੱਦ ਪਈਆਂ ਨੇ। ਕਿਸਾਨ ਜਥੇਬੰਦੀਆਂ ਵੱਲੋਂ ਵੀ ਪਿਛਲੇ ਕੁਝ ਸਮੇਂ ਤੋਂ ਜਿਹੜੇ ਬਿਜਲੀ ਦੇ ਮੀਟਰ ਲੱਗ ਰਹੇ ਨੇ, ਨਵੇਂ ਮੀਟਰ, ਸਮਾਰਟ ਮੀਟਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਜਾਂ ਆਪਣੇ ਦੇਸੀ ਭਾਸ਼ਾ ਦੇ ਵਿੱਚ ਚਿੱਪ ਵਾਲੇ ਮੀਟਰ ਕਿਹਾ ਜਾ ਰਿਹਾ ਹੈ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਮੀਟਰਾਂ ਨੂੰ ਵੀ ਇਹੀ ਕਹਿ ਕੇ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਮੀਟਰ ਲੱਗਣ ਨਾਲ ਬਿਜਲੀ ਦਾ ਨਿੱਜੀਕਰਨ ਹੋਵੇਗਾ। ਜਦੋਂ ਨਿੱਜੀਕਰਨ ਹੋਵੇਗਾ, ਇਹ ਸਮਾਰਟ ਮੀਟਰਾਂ ਦੇ ਚੱਲਦੇ ਤੁਹਾਨੂੰ ਪ੍ਰੀਪੇਡ ਕਨੈਕਸ਼ਨਾਂ ਦੇ ਵੱਲ ਧੱਕ ਦਿੱਤਾ ਜਾਏਗਾ। ਜੋ ਹੁਣ ਅਸੀਂ ਬਿਜਲੀ ਖਪਤ ਕਰਨ ਤੋਂ ਬਾਅਦ, ਉਹਦੀ ਵਰਤੋਂ ਕਰਨ ਤੋਂ ਬਾਅਦ ਬਿੱਲ ਦਿੰਦੇ ਹਾਂ, ਉਹ ਸਾਰਾ ਸਿਸਟਮ ਖਤਮ ਹੋ ਜਾਏਗਾ। ਤੁਹਾਨੂੰ ਵਰਤਣ ਤੋਂ ਪਹਿਲਾਂ ਬਿਜਲੀ ਖਰੀਦਣੀ ਪਏਗੀ। ਜਿਵੇਂ ਮੋਬਾਈਲਾਂ ਦੇ ਵਿੱਚ ਤੁਸੀਂ ਰੀਚਾਰਜ ਦਾ ਪੈਕ ਪਵਾਉਂਦੇ ਹੋ, ਉਸੇ ਤਰੀਕੇ ਨਾਲ ਬਿਜਲੀ ਦਾ ਵੀ ਤੁਹਾਨੂੰ ਰੀਚਾਰਜ ਕਰਨਾ ਪਏਗਾ। ਪਹਿਲਾਂ ਪੈਸੇ ਦੇ ਕੇ ਬਿਜਲੀ ਖਰੀਦਣੀ ਪਏਗੀ, ਫਿਰ ਤੁਸੀਂ ਉਸ ਦੀ ਵਰਤੋਂ ਕਰ ਰਹੇ ਹੋ। ਅਤੇ ਉਸ ਦੇ ਨਾਲ ਜਿਹੜਾ ਕੋਈ ਗਰੀਬ ਲੋਕ ਨੇ ਜਾਂ ਜਿਹੜਾ ਲੋਕਾਂ ਨੂੰ ਕਿਤੇ ਨਾ ਕਿਤੇ ਵਿੱਤੀ ਸੰਕਟ ਆ ਜਾਂਦਾ ਹੈ, ਜਿਸ ਦੇ ਵਿੱਚ ਉਹ ਪਹਿਲਾਂ ਬਿੱਲ ਤਾਰਨ ਦੇ ਵਿੱਚ ਦੇਰੀ ਕਰਦੇ ਸੀ ਪਰ ਉਹਨਾਂ ਦੇ ਘਰਾਂ ਦੇ ਕਨੈਕਸ਼ਨ ਨਹੀਂ ਕੱਟੇ ਜਾਂਦੇ ਸੀ, ਉਹ ਹਾਲਾਤ ਬਿਲਕੁਲ ਹੀ ਬਦਲ ਜਾਣਗੇ। ਤੁਹਾਡੇ ਕੋਲ ਜੇ ਪੈਸੇ ਨਹੀਂ ਤਾਂ ਤੁਸੀਂ ਬਿਜਲੀ ਵਰਤ ਨਹੀਂ ਸਕੋਗੇ। ਤੁਹਾਡੀ ਬਿਜਲੀ ਨਾਲ ਦੇ ਨਾਲ ਬੰਦ ਹੋ ਜਾਏਗੀ। ਜਦੋਂ ਤੁਹਾਡਾ ਉਹ ਯੂਨਿਟ ਖਤਮ ਹੋ ਗਏ, ਰੀਚਾਰਜ ਜਦੋਂ ਖਤਮ ਹੋ ਗਿਆ, ਨਾਲ ਦੀ ਨਾਲ ਬਿਜਲੀ ਦਾ ਕਨੈਕਸ਼ਨ ਵੀ ਆਟੋਮੈਟਿਕਲੀ ਹੀ ਕੱਟਿਆ ਜਾਏਗਾ। ਇਹੀ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਮੀਟਰ ਲੱਗਣ ਦੇ ਨਾਲ ਜਿਹੜੀ ਬਿਜਲੀ ਸਬਸਿਡੀ ਮਿਲਦੀ ਹੈ, ਚਾਹੇ ਉਹ ਖੇਤੀ ਸੈਕਟਰ ਦੇ ਵਿੱਚ ਮਿਲਦੀ ਹੋਵੇ, ਚਾਹੇ ਉਹ ਘਰੇਲੂ ਖਪਤਕਾਰਾਂ ਨੂੰ ਮਿਲਦੀ ਹੋਵੇ, ਛੇ ਸੌ ਯੂਨਿਟ ਜਿਹੜੇ ਨੇ, ਉਹ ਵੀ ਬਹਾਨੇ ਦੇ ਨਾਲ ਖਤਮ ਹੋ ਜਾਏਗੀ, ਕਿਉਂਕਿ ਤੁਹਾਨੂੰ ਪਹਿਲਾਂ ਬਿਜਲੀ ਖਰੀਦਣੀ ਪਏਗੀ ਅਤੇ ਜਿਹੜੋ ਵੀ ਸਬਸਿਡੀਆਂ ਤੁਹਾਡੇ ਬਿੱਲ ਦੇ ਵਿੱਚ ਐਡਜਸਟ ਹੁੰਦੀਆਂ ਨੇ, ਜੋ ਮੁਫਤ ਯੂਨਿਟ ਤੁਹਾਡੇ ਬਿੱਲਾਂ ਦੇ ਵਿੱਚ ਐਡਜਸਟ ਹੁੰਦੇ ਨੇ, ਉਹ ਪ੍ਰੋਸੈਸ ਹੀ ਖਤਮ ਹੋ ਜਾਏਗੀ, ਉਹ ਪ੍ਰਕਿਰਿਆ ਹੀ ਖਤਮ ਹੋ ਜਾਏਗੀ, ਕਿਉਂਕਿ ਇਸ ਢੰਗ ਤਰੀਕੇ ਨਾਲ ਐਡਜਸਟ ਕਰਨ ਦਾ ਕੋਈ ਸਿਸਟਮ ਹੀ ਨਹੀਂ ਬਚੇਗਾ।
ਮੁੱਲ ਖਰੀਦਣੀ ਪਏਗੀ, ਖਰੀਦ ਕੇ ਵਰਤਣੀ ਪਏਗੀ, ਮੁਫਤ ਵਾਲਾ ਸਿਸਟਮ ਖਤਮ ਹੋ ਜਾਏਗਾ। ਇਸੇ ਕਰਕੇ ਹੀ ਨਿੱਜੀਕਰਨ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਵਿਰੋਧ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਹ ਲਾਮਬੰਦ ਹੋ ਕੇ ਇਸ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਤਾਂ ਕਿ ਲੋਕਾਂ ਦਾ ਸਮਰਥਨ ਮਿਲ ਸਕੇ ਤੇ ਕਿਸਾਨ ਅੰਦੋਲਨ ਵਾਂਗੂ ਇੱਕ ਵੱਡਾ ਅੰਦੋਲਨ ਖੜ੍ਹਾ ਕੀਤਾ ਜਾ ਸਕੇ, ਦੁਬਾਰਾ ਖੜ੍ਹਾ ਕੀਤਾ ਜਾਵੇ, ਲੇਕਿਨ ਇਸ ਵਾਰ ਬਿਜਲੀ ਦੇ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਕੀਤਾ ਜਾਵੇ। ਉਸੇ ਦਿਸ਼ਾ ਦੇ ਵੱਲ ਹੁਣ ਇਹ ਯੂਨੀਅਨਾਂ ਵੀ ਵੱਧ ਗਈਆਂ ਨੇ। ਜਿਹੜੀ ਜੁਆਇੰਟ ਐਕਸ਼ਨ ਕਮੇਟੀ ਬਣਾਈ ਗਈ ਹੈ, ਉਸ ਦੇ ਵਿੱਚ ਨਿੱਜੀਕਰਨ ਨੂੰ ਇੱਕ ਬਹੁਤ ਵੱਡੇ ਮੁੱਦੇ ਦੀ ਤਰ੍ਹਾਂ ਉਭਾਰਿਆ ਜਾ ਰਿਹਾ ਹੈ ਤੇ ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੱਗਦਾ ਹੈ ਕਿ ਜੇ ਸਰਕਾਰ ਵੱਲੋਂ ਇਹਨਾਂ ਮੁਲਾਜ਼ਮਾਂ ਦੇ ਨਾਲ ਕੋਈ ਸਮਝੌਤਾ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੁਆਇੰਟ ਐਕਸ਼ਨ ਕਮੇਟੀ ਸੰਯੁਕਤ ਕਿਸਾਨ ਮੋਰਚਾ ਜਾਂ ਜਾਂ ਹੋਰ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕੋਈ ਨਾ ਕੋਈ ਵੱਡਾ ਅੰਦੋਲਨ ਖੜ੍ਹਾ ਕਰ ਸਕਦੀਆਂ ਹਨ, ਜਿਸ ਦੇ ਨਾਲ ਸਰਕਾਰ ਦੀ ਸਿਰਦਰਦੀ, ਸਰਕਾਰ ਦੀ ਪਰੇਸ਼ਾਨੀ ਵੀ ਹੋਰ ਵੱਧ ਸਕਦੀ ਹੈ, ਅਜਿਹੇ ਆਸਾਰ ਬਣ ਸਕਦੇ ਹਨ। ਪਰ ਜਿਵੇਂ ਕਿ ਅਕਸਰ ਹੁੰਦਾ ਆ ਰਿਹਾ ਹੈ, ਇਹਨਾਂ ਦੋਸ਼ਾਂ ਪ੍ਰਤੀਦੋਸ਼ਾਂ, ਇਹਨਾਂ ਨਿੱਜੀਕਰਨ ਦੀ ਬਹਿਸ ਦੇ ਆਲੇ ਦੁਆਲੇ ਜੋ ਅਸਲੀ ਮੁੱਦੇ ਹਨ, ਉਹ ਕਿਤੇ ਨਾ ਕਿਤੇ ਗੁਆਚ ਜਾਂਦੇ ਹਨ। ਉਹਨਾਂ ਦੇ ਬਾਰੇ ਕੋਈ ਚਰਚਾ ਨਹੀਂ ਹੋ ਪਾਉਂਦੀ, ਉਹਨਾਂ ਦੇ ਬਾਰੇ ਕੋਈ ਡਿਸਕਸ਼ਨ ਪਬਲਿਕ ਫੋਰਮ ਦੇ ਵਿੱਚ ਨਹੀਂ ਹੁੰਦੀ। ਇਹਨਾਂ ਮੁੱਦਿਆਂ ਨੂੰ ਉਹਨਾਂ ਦੀ ਮੈਰਿਟ ਦੇ ਉੱਤੇ ਜਾਂ ਡੀਮੈਰਿਟ ਦੇ ਉੱਤੇ ਚਰਚਾ ਕਰਨ ਦੀ ਬਜਾਏ ਇਹਨਾਂ ਨੂੰ ਕੇਂਦਰੀਕਰਨ, ਫੈਡਰਲ ਸਟਰਕਚਰ, ਇਹਨਾਂ ਚੀਜ਼ਾਂ ਦੇ ਨਾਲ ਜੋੜ ਕੇ ਪੇਸ਼ ਕਰ ਦਿੱਤਾ ਜਾਂਦਾ ਹੈ। ਹਮੇਸ਼ਾ ਹੀ ਜਿਹੜੇ ਅਸਲੀ ਪੁਆਇੰਟ ਹੁੰਦੇ ਨੇ ਡਿਸਕਸ਼ਨ ਦੇ, ਚਰਚਾ ਦੇ ਵਿਸ਼ੇ ਹੁੰਦੇ ਨੇ, ਚਰਚਾ ਦੇ ਮੁੱਦੇ ਹੁੰਦੇ ਨੇ, ਉਹਨਾਂ 'ਤੇ ਚਰਚਾ ਕਰਨ ਦੀ ਬਜਾਏ ਆਲੇ ਦੁਆਲੇ ਜਾਂ ਜਿਹੜੇ ਲੋਕਾਂ ਨੂੰ ਲੁਭਾਵਿਤ ਕਰ ਸਕਦੇ ਨੇ, ਲੋਕਾਂ ਨੂੰ ਇਕੱਠੇ ਕਰ ਸਕਦੇ ਨੇ, ਉਹਨਾਂ ਮੁੱਦਿਆਂ ਨੂੰ ਅੱਗੇ ਕਰਕੇ ਪੇਸ਼ ਕੀਤਾ ਜਾਂਦਾ ਹੈ। ਚਰਚਾ ਸ਼ਾਇਦ ਇਸ ਗੱਲ 'ਤੇ ਹੋਣੀ ਚਾਹੀਦੀ ਹੈ ਕਿ ਕੀ ਇਸ ਪੱਧਰ ਦੇ ਉੱਤੇ ਮੁਫਤ ਯੋਜਨਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਜਦੋਂ ਤੁਹਾਡੇ ਸੂਬੇ ਦੇ ਵਿੱਤੀ ਹਾਲਾਤ ਇੰਨੇ ਖਰਾਬ ਹੋਣ। ਜੇ ਵਿੱਤੀ ਹਾਲਾਤ ਠੀਕ ਨੇ, ਸਰਕਾਰ ਪੈਸਾ ਕਮਾ ਰਹੀ ਹੈ, ਕਿਸੇ ਵੀ ਢੰਗ ਨਾਲ, ਕਿਸੇ ਵੀ ਵਸੀਲਿਆਂ ਦੇ ਨਾਲ ਮਾਲੀਆ ਇਕੱਠਾ ਕਰ ਰਹੀ ਹੈ, ਉਸ ਮਾਲੀਏ ਨੂੰ ਲੋਕਾਂ ਦੀ ਵੈਲਫੇਅਰ 'ਤੇ, ਲੋਕਾਂ ਦੀ ਭਲਾਈ ਵਾਸਤੇ ਖਰਚ ਕਰਨਾ, ਉਹਦੇ ਵਿੱਚ ਕੋਈ ਬੁਰਾਈ ਨਹੀਂ, ਉਹਦੇ ਵਿੱਚ ਕੋਈ ਗਲਤੀ ਨਹੀਂ। ਪਹਿਲਾਂ ਤੁਸੀਂ ਸੰਸਾਧਨ ਇਕੱਠੇ ਕਰੋ, ਪੈਸੇ ਇਕੱਠੇ ਕਰੋ, ਫਿਰ ਉਹਨਾਂ ਨੂੰ ਲੋਕਾਂ 'ਤੇ ਖਰਚੋ, ਲੋਕਾਂ 'ਤੇ ਵੰਡੋ। ਇਸ ਤੋਂ ਵਧੀਆ ਕੁਝ ਵੀ ਨਹੀਂ ਹੋ ਸਕਦਾ। ਪਰ ਅਜਿਹਾ ਕਰਨ ਦੀ ਬਜਾਏ ਤੁਸੀਂ ਜੋ ਕੁਝ ਵੀ ਸਰਕਾਰ ਦੇ ਕੋਲ ਬਚਿਆ ਹੋਇਆ ਹੈ ਉਸ ਨੂੰ ਵੇਚ ਕੇ ਜੇ ਪੈਸੇ ਇਕੱਠੇ ਕਰ ਰਹੇ ਹੋ, ਉਸ ਤੋਂ ਬਾਅਦ ਉਹਨਾਂ ਨੂੰ ਲੋਕਾਂ ਦੇ ਵਿੱਚ ਵੰਡ ਰਹੇ ਹੋ, ਇਸ ਨੂੰ ਸਿਆਣਪ ਕਿਹਾ ਜਾਏਗਾ ਜਾਂ ਇਸ ਨੂੰ ਸਿਰਫ ਵੋਟਾਂ ਇਕੱਠੇ ਕਰਨ ਦੀ ਇੱਕ ਕੋਸ਼ਿਸ਼ ਕਿਹਾ ਜਾਏਗਾ? ਜੇ ਸਰਕਾਰਾਂ ਉਸੇ ਹੀ ਨੀਤੀ 'ਤੇ ਚੱਲ ਰਹੀਆਂ ਨੇ ਜਿਹੜੀ ਨੀਤੀ 'ਤੇ ਪਹਿਲੀਆਂ ਜਾਂ ਪਿਛਲੀਆਂ ਸਰਕਾਰਾਂ ਚੱਲ ਰਹੀਆਂ ਸੀ ਕਿ ਜੋ ਮਰਜ਼ੀ ਹੋ ਜਾਏ, ਸੂਬੇ ਦੇ ਹਾਲਾਤ ਜਾਂ ਸੂਬੇ ਦੇ ਲੋਕ ਕਿਸ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਉਹਦਾ ਕਿਸੇ ਨੂੰ ਫਿਕਰ ਨਹੀਂ, ਜਾਂ ਤਾਂ ਆਪਣੇ ਘਰ ਭਰੋ, ਲੁੱਟੋ, ਆਪਣੇ ਖਜ਼ਾਨੇ ਭਰੋ, ਜਾਂ ਫਿਰ ਵੋਟਾਂ ਲੈਣ ਵਾਸਤੇ ਇਸ ਤਰ੍ਹਾਂ ਪੋਪੂਲਰ ਸਕੀਮਾਂ ਘੜੋ, ਮੁਫਤ ਆਟਾ, ਮੁਫਤ ਅਨਾਜ, ਸਭ ਕੁਝ ਮੁਫਤ ਕਰ ਦਿਓ। ਮੁਫਤ ਦੇ ਚੱਕਰ ਦੇ ਵਿੱਚ ਸੂਬੇ ਦੇ ਆਰਥਿਕ ਹਾਲਾਤ, ਵਿੱਤੀ ਹਾਲਾਤ ਜੋ ਮਰਜ਼ੀ ਹੋ ਜਾਣ, ਆਪਾਂ ਵੋਟਾਂ ਇਕੱਠੀਆਂ ਕਰਨ ਦੇ ਲਈ ਐਲਾਨ ਕਰੋ, ਪੈਸੇ ਵੰਡੋ, ਜੋ ਕਰਨਾ ਹੈ ਕਰੋ, ਪਰ ਸਿਰਫ ਅਗਲੀ ਸਰਕਾਰ ਸਾਡੀ ਬਣਨੀ ਚਾਹੀਦੀ ਹੈ। ਮੁੱਖ ਟੀਚਾ, ਮੁੱਖ ਉਦੇਸ਼ ਇਹੀ ਹੋਣਾ ਚਾਹੀਦਾ ਹੈ। ਪਰ ਇੱਥੇ ਇਹ ਸਿਆਸਤਦਾਨ ਇਹ ਨਹੀਂ ਸੋਚਦੇ ਕਿ ਜੇ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾ ਵੀ ਲੈਂਦੇ ਹੋ, ਸਭ ਕੁਝ ਵੇਚ ਕੇ, ਸਭ ਕੁਝ ਲੁਟਾ ਕੇ ਅਗਲੀ ਸਰਕਾਰ ਤੁਹਾਡੀ ਆ ਵੀ ਜਾਂਦੀ ਹੈ, ਤਾਂ ਫਿਰ ਉਸ ਸਰਕਾਰ ਨੂੰ ਚਲਾਉਣ ਦੇ ਲਈ ਕੀ ਕਰੋਗੇ? ਕੀ ਇਸੇ ਤਰੀਕੇ ਨਾਲ ਕਰਜ਼ਾ ਤੁਹਾਨੂੰ ਮਿਲਦਾ ਰਹੇਗਾ? ਜੇ ਜਾਇਦਾਦਾਂ ਸਾਰੀਆਂ ਖਤਮ ਹੋ ਗਈਆਂ, ਹੁਣ ਤੁਸੀਂ ਵੇਚ ਲਈਆਂ, ਤਾਂ ਅੱਗੇ ਕੀ ਵੇਚੋਗੇ? ਕੀ ਬਚੇਗਾ ਤੁਹਾਡੇ ਕੋਲ ਵੇਚਣ ਦੇ ਲਈ ਜਾਂ ਗਿਰਵੀ ਰੱਖਣ ਦੇ ਲਈ, ਜਿਸ ਨਾਲ ਤੁਸੀਂ ਪੈਸੇ ਇਕੱਠੇ ਕਰਕੇ ਆਪਣੇ ਕਰਮਚਾਰੀਆਂ ਨੂੰ ਤਨਖਾਹ ਦੇ ਸਕੋਗੇ ਜਾਂ ਇਹਨਾਂ ਮੁਫਤ ਦੇ ਐਲਾਨਾਂ ਨੂੰ ਜਾਰੀ ਰੱਖ ਸਕੋਗੇ? ਕਿ ਜਦੋਂ ਅਗਲੀ ਸਰਕਾਰ ਜੇ ਬਣ ਵੀ ਗਈ, ਤੁਹਾਡੇ ਕੋਲ ਪੈਸੇ ਨਾ ਬਚੇ, ਇਹ ਯੋਜਨਾਵਾਂ ਤੁਹਾਨੂੰ ਖਤਮ ਕਰਨੀਆਂ ਪਈਆਂ, ਫਿਰ ਜੋ ਲੋਕਾਂ ਦਾ ਗੁੱਸਾ ਹੋਏਗਾ, ਲੋਕਾਂ ਦਾ ਰੋਹ ਹੋਏਗਾ, ਉਸ ਨੂੰ ਕਿਵੇਂ ਝੱਲਣ? ਕੀ ਉਸ ਨੂੰ ਝੱਲਣ ਵਾਸਤੇ ਤੁਹਾਡੇ ਕੋਲ ਕੋਈ ਪਲਾਨ ਤਿਆਰ ਹੈ? ਕੋਈ ਯੋਜਨਾ ਬਣਾਈ ਗਈ ਹੈ? ਸੂਬੇ ਨੂੰ ਇਸ ਵਿੱਤੀ ਸੰਕਟ ਚੋਂ ਕੱਢਣ ਦੇ ਲਈ ਕੋਈ ਯੋਜਨਾ ਬਣਾਈ ਗਈ ਹੈ? ਕਿਸੇ ਵੀ ਪਾਰਟੀ ਕੋਲ ਕਿਸੇ ਤਰੀਕੇ ਦੀ ਕੋਈ ਯੋਜਨਾ ਨਹੀਂ ਹੈ। ਸਾਰੇ ਸਿਰਫ ਤੇ ਸਿਰਫ ਨਾਅਰੇ ਮਾਰ ਰਹੇ ਨੇ, ਐਲਾਨ ਕਰ ਰਹੇ ਨੇ ਔਰ ਜਿਉਂ-ਜਿਉਂ ਦੋ ਹਜ਼ਾਰ ਸਤਾਈ ਨੇੜੇ ਆਉਂਦੀ ਜਾਏਗੀ, ਉਵੇਂ ਹੀ ਹਰ ਪਾਰਟੀ ਵੱਲੋਂ ਇਸ ਤਰੀਕੇ ਨਾਲ ਹੀ ਮੁਫਤ ਯੋਜਨਾਵਾਂ ਦੇ ਐਲਾਨ ਹੋਣੇ ਸ਼ੁਰੂ ਹੋ ਜਾਣਗੇ। ਬਿਜਲੀ ਤੋਂ ਬਾਅਦ ਹੋਰ ਕੀ ਕੀ ਮੁਫਤ ਦੇਣ ਦੇ ਐਲਾਨ ਹੋਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿਸ ਵਿੱਤੀ ਸੰਕਟ ਦੇ ਵਿੱਚੋਂ ਇਹ ਸੂਬਾ ਲੰਘ ਰਿਹਾ ਹੈ, ਇਸ ਦੀਆਂ ਵੱਖ-ਵੱਖ ਸੰਸਥਾਵਾਂ ਲੰਘ ਰਹੀਆਂ ਨੇ, ਚਾਹੇ ਉਹ ਬਿਜਲੀ ਬੋਰਡ ਹੋਵੇ ਜਾਂ ਬਾਕੀ ਸੰਸਥਾਵਾਂ, ਕਿੰਨੀ ਦੇਰ ਤੱਕ ਇਹ ਮੁਫਤ ਯੋਜਨਾਵਾਂ ਦਾ ਭਾਰ ਇਹ ਸੰਸਥਾਵਾਂ ਝੱਲ ਸਕਣਗੀਆਂ ਜਾਂ ਇਹ ਸੂਬਾ ਝੱਲ ਸਕੇਗਾ, ਇਹ ਦੇਖਣ ਵਾਲੀ ਗੱਲ ਹੈ। ਕਿੰਨੇ ਕੁ ਸਾਲ ਤੱਕ ਇਹ ਐਲਾਨ ਇਸੇ ਤਰੀਕੇ ਨਾਲ ਜਾਰੀ ਰੱਖ ਕੇ ਵੋਟਾਂ ਬਟੋਰੀਆਂ ਜਾ ਸਕਦੀਆਂ ਨੇ? ਕਦੋਂ ਮਜਬੂਰੀ ਵਸ ਇਹਨਾਂ ਨੂੰ ਕੋਈ ਸਖਤ ਸਟੈਪ ਲੈਣੇ ਪੈਣਗੇ? ਪਰ ਜਦੋਂ ਸਭ ਕੁਝ ਲੁਟਾ ਕੇ ਤੁਸੀਂ ਉਹ ਸਖਤ ਕਦਮ ਚੱਕਣ ਜਾਓਗੇ, ਉਦੋਂ ਉਹਨਾਂ ਦਾ ਵਿਰੋਧ ਕਿੰਨਾ ਕੁ ਹੋਵੇਗਾ? ਕੀ ਉਹ ਹਾਲਾਤਾਂ ਨੂੰ ਹੋਰ ਖਰਾਬ ਨਹੀਂ ਕਰ ਦੇਵੇਗਾ? ਉਸ ਵਿਰੋਧ ਨੂੰ, ਉਸ ਗੁੱਸੇ ਨੂੰ ਸ਼ਾਂਤ ਕਰਨ ਦੇ ਲਈ ਜਾਂ ਕਾਬੂ ਦੇ ਕਰਨ ਦੇ ਵਿੱਚ ਤੁਸੀਂ ਕਾਮਯਾਬ ਹੋ ਪਾਓਗੇ ਜਾਂ ਉਸ ਦੇ ਨਾਲ ਹਾਲਾਤ ਹੋਰ ਜ਼ਿਆਦਾ ਵਿਗੜਨਗੇ, ਜਿਵੇਂ ਕਿ ਅਸੀਂ ਆਲੇ ਦੁਆਲੇ ਦੇ ਕਈ ਦੇਸ਼ਾਂ ਦੇ ਵਿੱਚ ਦੇਖ ਚੁੱਕੇ ਹਾਂ? ਕੀ ਇਹ ਸਰਕਾਰਾਂ ਚਾਹੁੰਦੇ ਹੋਏ ਜਾਂ ਅਣਚਾਹੁੰਦੇ ਹੋਏ ਸਾਨੂੰ ਉਸ ਸਥਿਤੀ ਵੱਲ ਧੱਕ ਕੇ ਲੈ ਜਾ ਰਹੀਆਂ ਹਨ? ਇਹ ਸੋਚਣਾ ਸਾਨੂੰ ਜ਼ਰੂਰ ਚਾਹੀਦਾ ਹੈ।
ਖੈਰ, ਸੋਚੀਏ ਜਾਂ ਨਹੀਂ, ਆਉਣ ਵਾਲੇ ਸਾਲ ਦੇ ਵਿੱਚ ਇਹ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਆਪਣੇ ਪ੍ਰੋਗਰਾਮ ਉਲੀਕ ਦਿੱਤੇ ਗਏ ਨੇ। ਇਸੇ ਤਰੀਕੇ ਨਾਲ ਇਹ ਸੰਘਰਸ਼ ਹੋਰ ਤਿੱਖਾ ਹੋਏਗਾ। ਜਨਵਰੀ ਦੇ ਵਿੱਚ ਵਿਰੋਧ ਪ੍ਰਦਰਸ਼ਨ, ਹੜਤਾਲਾਂ, ਇਸ ਦੇ ਨਾਲ ਹੀ ਸਾਡੇ ਨਵੇਂ ਸਾਲ ਦੀ ਸ਼ੁਰੂਆਤ ਜ਼ਰੂਰ ਹੋਏਗੀ, ਇਹ ਯਕੀਨੀ ਬਣਾਇਆ ਜਾ ਚੁੱਕਿਆ ਹੈ। ਸੋ ਉਮੀਦ ਕਰਦੇ ਹਾਂ ਚੜ੍ਹਦੇ ਸਾਲ ਦੇ ਵਿੱਚ ਇਹਨਾਂ ਵਿਰੋਧ ਪ੍ਰਦਰਸ਼ਨਾਂ, ਇਹਨਾਂ ਅੰਦੋਲਨਾਂ, ਇਹਨਾਂ ਹੜਤਾਲਾਂ ਦੇ ਵਿੱਚੋਂ ਕਿਵੇਂ ਬਚ ਕੇ ਨਿਕਲਣਾ ਹੈ, ਕਿਵੇਂ ਆਪਣੇ ਕੰਮਕਾਜ ਦੇ ਵਿੱਚ ਜੋ ਰੁਕਾਵਟਾਂ ਪੈਦਾ ਹੋਣਗੀਆਂ ਉਹਨਾਂ ਤੋਂ ਬਚ ਕੇ ਆਪਣੀ ਜ਼ਿੰਦਗੀ ਨੂੰ ਉਸੇ ਤਰੀਕੇ ਨਾਲ ਗੁਜ਼ਾਰਨਾ ਹੈ, ਉਸੇ ਤਰੀਕੇ ਨਾਲ ਜ਼ਿੰਦਗੀ ਬੇਰੋਕ ਟੋਕ ਚੱਲਦੀ ਰਹੇ ਉਸ ਨੂੰ ਯਕੀਨੀ ਬਣਾਉਣਾ ਹੈ। ਇਸ ਦੇ ਵਿੱਚ ਅਸੀਂ ਸਫਲ ਹੋ ਪਾਵਾਂਗੇ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।